ਤੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਵੇਰੇ ਪੈ ਜਾਣਾ ਲੈਂਟਰ। ਤੇ ਬਾਕੀ ਜਿਹੜੇ ਸਪੋਰਟ ਕਰਦੇ ਹਨ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? 9:30 ਦਾ ਟਾਈਮ ਹੋ ਗਿਆ ਤੇ ਮੈਂ ਜਾ ਰਿਹਾ ਉਧਰ ਘਰੇ ਪਲਾਟ, ਕਿਉਂਕਿ ਸਵੇਰੇ ਆਪਣਾ ਪੈਣਾ ਲੈਂਟਰ। ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਰੇ ਕੰਮ ਠੀਕ ਹੋਣ ਡੇ ਹੌਲੀ ਹੌਲੀ। ਹਾਂਜੀ, ਇੱਧਰ ਵੀ ਤਿਆਰੀ ਹੋਣ ਡਈ ਤੇ ਥੋੜ੍ਹਾ ਬਹੁਤ ਸਮਾਨ ਵੀ ਕੱਲ੍ਹ ਲੈ ਗਏ ਸੀ ਆਪਾਂ, ਤੇ ਥੋੜ੍ਹਾ ਉੱਥੇ ਕੰਮ ਵੀ ਆਪਾਂ ਨੂੰ ਆਪ ਵੀ ਕਰਨਾ ਪੈਂਦਾ ਥੋੜ੍ਹਾ ਬਹੁਤ ਨਾਲ, ਹੈ ਨਾ। ਤੇ ਡੈਡੀ ਹੁਣੀ ਉੱਥੇ ਫੋਨ ਕਰਨ ਡਏ, ਉਹ ਪਹੁੰਚੇ ਆ 8 ਵਜੇ ਦੇ। ਤੇ ਮੈਂ ਕਿਹਾ ਚਲੋ ਨਾਲੇ ਚਾਹ ਦਾ ਵੇਖ ਲੈਂਦੇ ਪ੍ਰੋਗਰਾਮ, ਨਾਲੇ ਚਾਹ ਦਾ ਪ੍ਰੋਗਰਾਮ ਵੇਖ ਲੈਂਦੇ ਹਾਂ ਤੇ ਨਾਲੇ ਫਿਰ ਦੇਖਦੇ। ਉੱਪਰ ਕਰਨ ਡੇ ਆਪਣਾ ਜਾਲ ਜੂਲ ਬੰਨ੍ਹਣ ਡੇ, ਜਿਹੜੇ ਮਤਲਬ ਕੀ ਕਹਿੰਦੇ ਉਹਨੂੰ, ਸਰੀਆ ਸੁਰੀਆ ਨਾ ਕੱਟਣ ਵੱਢਣ ਡੇ ਵੀਰ ਸਾਰੇ। ਤੇ ਬਾਕੀ ਉੱਥੇ ਚਲੋ ਕੱਲ੍ਹ ਨੂੰ ਪੈਣਾ ਲੈਂਟਰ। ਇੱਧਰ ਟੋਪੀ ਨਹੀਂ ਪਸੰਦ ਆਉਣ ਡਈ।
ਪਿੰਕ ਟੋਪੀ ਤੁਸੀਂ ਕਹਿਣਾ ਪਾਉਂਦੀ ਏ ਪਿੰਕ ਹੀ, ਮੈਨੂੰ ਪਿੰਕ ਪਸੰਦ ਹੈ।
ਚਲੋ। ਮੈਂ ਤਾਂ ਬੂਟ ਹੀ ਨਹੀਂ ਪਾਏ ਤੇ ਹਾਂ ਭਾਈ ਚਲੋ।
ਡੈਡੀ ਅੱਜ ਬਹੁਤ ਗੁੱਸੇ ਵਿੱਚ ਹਨਾ। ਡੈਡੀ ਨੂੰ ਇਹ ਵਾ ਕਿ ਛੇਤੀ ਬਸ 7 ਵਜੇ ਹਾਜ਼ਰ ਹੋਣ ਤਾਂ ਫਿਰ ਖੁਸ਼ ਆ। ਵੈਸੇ ਸਹੀ ਵੀ ਕਹਿੰਦੇ ਅਸੀਂ, ਸਾਨੂੰ ਲੱਗਦਾ ਕਿ ਡੈਡੀ ਗਲਤ ਬੋਲਦੇ, ਪਰ ਵਿਚਾਰਾ ਸਹੀ ਬੋਲਦਾ ਵਾ। ਹੁਣ ਉਹਦਾ ਇਰਾਦਾ ਇਹ ਹੁੰਦਾ ਹੈ ਕਿ ਜਲਦੀ ਕੰਮ ਖਤਮ ਹੋ ਜੇ ਵੀ, ਤੇ ਸਾਨੂੰ ਪਤਾ ਨਹੀਂ ਲੱਗਦਾ।
ਚਾਹ ਬਣਾਉਣ ਡਿਆ ਮੈਂ ਚਾਹ ਯਾਰ।
ਤੇ ਇਹ ਬਣਾ ਰਹੇ ਨੇ ਚਾਹ।
ਚਾਹ ਅੱਜ ਆਪਾਂ ਘਰੋਂ ਨਹੀਂ ਲਿਆਂਦੀ ਚਾਹ, ਇੱਥੇ ਆ ਕੇ ਬਣਾਉਂਦੇ ਹਾਂ।
ਪਾਣੀ ਜ਼ਿਆਦਾ ਸੀ ਪਹਿਲਾਂ ਕੱਢ ਲਿਆ।
ਬਹੁਤ ਸ਼ਟਰਿੰਗ ਹੋ ਗਈ ਹੈ।
ਮੈਂ ਕਿਹਾ ਚੱਲ ਸਿਲੰਡਰ ਬਾਹਰ ਰੱਖ ਲਓ ਵੀ, ਕਿਉਂਕਿ ਧੁੱਪ ਤੇ ਅੱਜ ਵੈਸੇ ਇੰਨੀ ਲੱਗੀ ਨਹੀਂ ਆ, ਨੋਰਮਲ ਜੀ ਲੱਗੀ, ਚੱਲ ਫਿਰ ਵੀ ਠੰਡ ਆ। ਅੰਦਰ ਤੁਸੀਂ ਦੇਖ ਰਹੇ ਹੋ ਉਹ ਕਰਨ ਦੇ ਸ਼ਟਰਿੰਗ।
ਬਾਕੀ ਆਪਣਾ ਸਮਾਨ ਸਾਰਾ ਲੈ ਗਏ ਉਹ।
ਚਾਹ ਉਬਲ ਗਈ, ਪੂਰੀ ਉਬਲ ਗਈ, ਦੁੱਧ ਨਹੀਂ ਪਾਉਣ ਦੇ ਦੁੱਧ।
ਸ਼ਟਰਿੰਗ ਹੋ ਗਈ ਆਪਣੀ। ਥੋੜ੍ਹਾ ਬਹੁਤ ਉੱਪਰ ਕੰਮ ਕਰਨ ਵਾਲਾ ਮੈਂ ਤੇ ਬੋਰੇ ਬਾਰੇ ਪੈਪ ਕਵਰ ਕਰਨ ਵਾਲੇ ਤੇ ਉਹ ਕਰ ਦਿੰਦੇ ਆ। ਸ਼ਟਰਿੰਗ ਕੱਲ੍ਹ ਦੀ ਵੀਰ ਕਰਕੇ ਚੱਲ ਗਏ ਸਾਰੀ। ਤੇ ਰਸਤਾ ਉੱਪਰ ਜਾਣ ਦਾ ਇੱਧਰ ਲੱਗੇ ਡੈਡੀ ਹੋਣੀ, ਨਾਲ ਠੇਕੇਦਾਰ ਵੀ ਲੱਗਾ ਹੈ।
ਚਾਹੀਦੇ ਪੱਥਰ ਇੱਥੇ ਕਰ ਲਓ, ਆਪੇ ਨਾਲੇ ਬਰਾਬਰ ਹੋ ਜਾਣੀ ਇੱਥੋਂ। ਇੱਥੇ ਕਰੀਏ।
ਲੈ ਵੀ ਮਾਰ ਦੇ ਠੇਕੇਦਾਰ ਆ, ਫਿਰ ਟੇਪ ਲਾ ਦਈਏ। ਆ ਟੇਪ ਪਈ ਆ।
ਨਹੀਂ, ਰਹਿਣ ਦੇ ਕਿ
ਮੈਂ ਆ ਬੀਮ ਜਿਹਾ ਭੰਦਾ, ਇਹ ਥੋੜ੍ਹਾ ਵਧਿਆ ਸੀ ਬੀਮ।
ਇਹ ਵੀ ਉੱਤੋਂ ਜਿਹੜੇ ਗੈਪ ਮਾੜੇ ਮੋਟੇ ਜਿਹੜੇ ਕਵਰ ਕਰਨ ਵਾਲੇ, ਉਹ ਕਰਨ ਡਏ ਡੈਡੀ ਹੋਣੀ। ਤੇ ਸਾਈਡਾਂ ਜਿਹੜੇ ਫੱਟੇ ਬੰਨ੍ਹਣੇ ਆ, ਉਹ ਵੀ ਅਜੇ ਬੰਨ੍ਹਣ ਵਾਲੇ ਆ। ਝਾੜੂ ਮਾਰਨ ਡਿਆ ਵੀਰ ਤੇ ਟੇਪ ਲਾ ਦਈਏ। ਤੇ ਥੱਲੇ ਵੀਰ ਜਾਲ ਬੰਨ੍ਹਣ ਡਏ ਆ, ਮਾਲ ਮੂਲ ਕੱਟਣ ਡਏ ਸਰੀਏ ਦਾ ਤੇ ਜਾਲ ਬੰਨ੍ਹਣਾ ਵੀਰਾਂ ਨੇ ਹੋਰ 2-4 ਘੰਟਿਆਂ ਤੱਕ। ਇਹ ਵੀ ਟੇਪਾਂ ਸ਼ੇਪਾਂ ਲਾ ਤੀਆਂ ਵਾ ਛੱਤ ਤੇ। ਕੰਮ ਆਪਾਂ ਕਰ ਰਹੇ ਹਾਂ ਥੋੜ੍ਹਾ ਬਹੁਤ, ਜਿੰਨਾ ਕੁ ਆਪਾਂ ਕੋਲ ਹੋਇਆ ਉੱਥੇ, ਕਿਉਂਕਿ ਬੜਾ ਔਖਾ ਕੰਮ।
ਨਹੀਂ ਨਹੀਂ, ਕੰਮ ਬਹੁਤ ਕਰ ਰਹੇ ਆ, ਥਕਾਵਟ ਹੀ ਬੜੀ ਹੋ ਗਈ, ਹੁਣ ਘੁੰਮਣ ਆਏ।
ਤੇ ਹੁਣ ਆਪਾਂ ਆਏ ਇੱਧਰ ਥੋੜ੍ਹੇ ਫੱਟੇ ਲੈ ਜਾਈਏ ਉੱਪਰ ਬੰਨ੍ਹਣੇ ਛੱਤ ਤੇ।
ਆਹ ਤੇ ਕੱਲ ਪਕੌੜਾ ਬੜਾ ਵਰਨਾ ਤੇ ਥੋੜਾ ਜਿਹਾ ਮੈਂ ਕਿਹਾ ਪਕੌੜਿਆਂ ਬਾਰੇ ਪਤਾ ਕਰ ਆਈਏ ਵੀ ਯਾਰ।
ਨਾਲੇ ਪਕੌੜੇ ਉੱਥੇ ਕੱਢਣੇ ਕੀ ਆ, ਖਰਚਾ ਬੜਾ ਪੈ ਜਾਣਾ। ਮੈਂ ਨਾ ਚਲੋ ਆਪਣੇ ਹਿਸਾਬ ਜਿੰਨੀ ਕਹਿੰਦੇ ਜਿੰਨਾ ਕੁ ਆਂਦੇ ਹੁੰਦੇ ਨਾ, ਆਪਣੀ ਚਾਦਰ ਉਹਨਾਂ ਕੁ ਪੈਰ ਪਸਾਰਨਾ ਚਾਹੀਦਾ।
ਬਣੇ ਬੱਤਰੇ ਲੈ ਜਾਈਏ। ਮੈਂ ਤਾਂ ਕਹਿੰਦਾ ਇੱਕ ਕੱਪ ਚਾਹ ਫੜਾ ਕੇ ਤੇ। ਸਹੀ ਗੱਲ ਨਹੀਂ, ਇਹ ਤਾਂ ਗੱਲ ਸਹੀ ਨਹੀਂ।
ਤੁਹਾਨੂੰ ਪਤਾ ਹੀ, ਥੋੜ੍ਹਾ ਥੋੜ੍ਹਾ ਕਰਕੇ ਤੇ ਚਲੋ ਵੇਖਾਂਗੇ ਜਦੋਂ ਆਪਣਾ ਕਰਾਂਗੇ ਓਪਨਿੰਗ ਘਰ ਦੀ, ਜਿਵੇਂ ਆਪਾਂ ਹਨਾ
ਜਾਵਾਂਗੇ। ਕੀ ਉਹਨੂੰ ਕਹਿੰਦੇ ਆ ਯਾਰ, ਘਰ ਦੇ ਕੀ ਕਰੀਦਾ ਉਹਨੂੰ?
ਮਹੂਰਤ ਕਰਾਵਾਂਗੇ ਜਦੋਂ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ, ਉਦੋਂ ਚਾਰ ਜੀ ਸੱਦ ਲਾਂਗੇ ਤੇ ਜਿਨ੍ਹਾਂ ਨੂੰ ਨਾ ਸੱਦਿਆ ਜਾਊਗਾ ਉਹ ਮੇਰਾ ਵੀਰ ਗੁੱਸਾ ਨਾ ਕਰਿਓ ਤੇ ਤੁਹਾਨੂੰ ਨੈਕਸਟ ਵਾਰੀ ਚਾਂਸ ਦਿਆਂਗੇ ਜ਼ਰੂਰ।
ਆ ਮੂਰਤ, ਹਾਂ। ਉਦੋਂ ਨਾਲੇ ਨਾਲੇ ਪਕੌੜੇ ਪਕਾੜੇ।
ਕਿਉਂਕਿ ਤੇ ਹੁਣ ਆਪਾਂ ਜਾ ਰਹੇ ਹਾਂ ਪਕੌੜੇ ਲੈਣ ਵਾਸਤੇ,
ਸਹੀ ਗੱਲ ਹੈ। ਆਪਣੀ ਹੈਕਟਰ ਅਸੀਂ ਲਾਏ ਆ ਤੇ ਹੁਣ ਆ ਬਲੈਕ ਕਲਰ ਦੀ ਹੈਕਟਰ ਦੇ ਮਗਰ ਲੱਗੇ।
ਜਿਹੜੇ ਆਪਾਂ ਨੂੰ ਸਸਤੇ ਪੈਂਦੇ ਆ, ਜਿਵੇਂ ਰੈਡੀਮੇਡ ਹੀ ਹੋਣੇ ਹੈਗੇ ਬਣੇ ਬੱਤਰੇ
ਰੈਡੀਮੇਡ ਆ, ਬਣੇ ਪੱਤਰੇ ਆ। ਇਹ ਸਹੀ ਜਾਨਾ, ਇਹ ਵੀ ਸਹੀ ਹੈ ਵੈਸੇ।
ਤੇ ਬਦਾਨਾ ਸੇਵੀਆਂ।
ਆਹ ਦੁਕਾਨ ਆ ਜਿਹੜੀ,
ਕਿੱਥੇ ਦੁਕਾਨ ਇਹ ਥੋੜ੍ਹੀ ਯਾਰ, ਹੋਰ ਅੱਗੇ ਹੋਣੀ ਕਿਤੇ। ਜੇ ਆਪਾਂ ਨੂੰ ਖਰਚਾ ਜ਼ਿਆਦਾ ਪੈਂਦਾ ਵਾ ਤੇ ਫਿਰ ਉੱਥੇ ਕੱਢ ਲਾਂਗੇ, ਹੈ ਕਿ ਨਹੀਂ?
ਆ ਇਹ ਵੀ ਗੱਲ ਸਹੀ ਹੈ। ਆਹ ਤਾਂ ਨਹੀਂ ਆ। ਇਹ ਵੀ ਨਹੀਂ, ਇਹ ਵੀ ਨਹੀਂ, ਇਹ ਵੀ ਨਹੀਂ, ਕੀ ਇਹ ਵੀ ਨਹੀਂ, ਇਹ ਨਹੀਂ ਆ ਯਾਰ।
ਇਹ ਵੀ ਨਹੀਂ, ਇਹ ਵੀ ਨੀਗਾ ਯਾਰ, ਇਹ ਤੇ ਰੇਹੜੀਆਂ ਬਣਾਉਣ ਡਿਆ ਜਾਂਦੇ ਜੀ।
ਆ ਮੇਰੇ ਸਾਹਮਣੇ ਹੁਣ ਆਉਣੀ ਹੈ, ਹੁਣ ਆਉਣੀ ਦੁਕਾਨ ਮੇਰਾ ਭਰਾ। ਇੱਥੇ ਆਈ।
ਗੁਰਦਾਸਪੁਰ ਰੋਡ ਤੇ ਇੱਥੇ ਹੈ। ਓ ਯੋ ਯੋ ਉਹ ਤੇਰਾ ਯਾਰ,
ਆਹ ਯਾਰ, ਇੱਥੇ ਲਾ ਦੀ ਗੱਡੀ।
ਓ ਯੋ ਦੁਕਾਨ ਵਾਲਾ। ਇਹ ਜੀ ਪਕੌੜੇ ਵਾਲਾ ਕਹਿ ਤਾ ਆਪਾਂ, ਮਤਲਬ ਪਕੌੜੇ ਰੈਡੀਮੇਡ ਹੀ ਆਪਾਂ ਮਤਲਬ ਬਣਾ ਕੇ ਤੇ ਉੱਥੋਂ ਹਲਵਾਈ ਨੂੰ ਕਹਿ ਤਾ ਕਿ ਬਣਾ ਦੀ ਉੱਥੋਂ, ਤੇ ਆਪਾਂ ਕੱਲ੍ਹ ਲੈ ਜਾਂਗੇ ਪਕੌੜੇ, ਕਿਉਂਕਿ ਬਣਾਉਣ ਦਾ ਤੁਹਾਨੂੰ ਪਤਾ ਬੜਾ ਥੋੜ੍ਹਾ ਜਿਹਾ ਔਖਾ ਹੋ ਜਾਣਾ ਕੰਮ। ਤੇ ਹੁਣ ਆਪਾਂ ਆਏ ਇੱਧਰ ਗਾਂਧੀ ਚੌਂਕ, ਤੇ ਇੱਥੋਂ ਉਹ ਕਿਹਾ ਸੀ ਡੈਡੀ ਉਹਨਾਂ ਨੇ, ਸੇਬਾਂ ਦੀਆਂ ਪੇਟੀਆਂ ਨਹੀਂ ਹੁੰਦੀਆਂ, ਉਹ ਲੈਣ ਗਿਆ ਦੀਪ। ਸੇਬਾਂ ਦੀਆਂ ਪੇਟੀਆਂ ਖਾਲੀ ਜਿਵੇਂ ਹੁੰਦੀਆਂ, ਉਹਨਾਂ ਦੀ ਫੱਟੀਆਂ ਫੁੱਟੀਆਂ ਦੀ ਲੋੜ ਪੈਂਦੀ ਸ਼ਟਰਿੰਗ ਦੇ ਉੱਪਰ, ਤੇ ਉਹ ਪਾਉਣੀਆਂ ਸੀ ਤੇ ਚਾਹੀਦੀਆਂ ਸੀ। ਗਿਆ ਪਤਾ ਕਰਨ, ਅਸੀਂ ਸਬਜ਼ੀ ਮੰਡੀ ਤੋਂ ਪਤਾ ਕਰ ਲਿਆ, ਪਰ ਨਹੀਂ ਗੱਲ ਬਣੀ। ਉਹ ਕਹਿੰਦੇ ਸਵੇਰੇ ਸਵੇਰੇ ਹੁੰਦੀਆਂ, 8-9 ਦੇ ਵਿੱਚ ਵਿੱਚ ਫਿਰ ਲੋਕੀ ਲੈ ਜਾਂਦੇ ਨੇ। ਤੇ ਪੇਟੀਆਂ
ਇਹ ਬੰਦਾ ਬੜਾ ਔਖਾ ਆ।
ਤੋੜ ਦੋ, ਤੋੜ ਦੋ, ਤਾਂ ਗੱਡੀ 'ਚ ਨਹੀਂ ਆਉਣੀ।
ਇੱਕ ਬੰਦਾ ਹੈ ਹੀ ਇਹਦਾ।
ਬੰਦ ਉਹਨਾਂ ਕੇ ਜੀ ਨਾਲ ਉਹਨੂੰ ਕਰ। ਡਿਸਪੋਜ਼ਲ ਵੀ ਲੈ ਲਏ ਆ। ਹੁਣ ਉਹ ਗਿਆ ਵੇ ਪਕੌੜੇ ਲੈਣ, ਕਹਿੰਦਾ ਪਕੌੜੇ ਖਾਣੇ ਭਾਜੀ। ਤੇ ਪਕੌੜੇ ਨਾਲੇ ਕਿਰਨ ਵੀ ਉੱਥੇ ਆ। ਮੈਂ ਕਿਹਾ ਚਲੋ ਰਲ ਮਿਲ ਕੇ ਨਾਲੇ ਚਾਹ ਪੀ ਲਾਂਗੇ, ਨਾਲੇ ਪਕੌੜੇ ਖਾ ਲਾਂਗੇ। ਤੇ ਇਹ ਵੀਰ ਨੂੰ ਕਿਹਾ ਪਕੌੜਿਆਂ ਵੱਲੋਂ। ਹਰਗੁਣ।
ਡੈਡੀ ਨੇ ਨਾ ਬੜੀ ਭਾਜੀ ਉਹ ਪਿਆਜ਼ਾਂ ਵਾਲੀ ਪਨੀਰੀ ਜਿਹੀ ਲਾਈ, ਪਨੀਰੀ ਜਿਹੀ ਲਾਈ, ਉਹ ਨਹੀਂ ਹੋਈ।
ਨਹੀਂ ਹੋਈ।
ਤਰਲੇ ਤਰਲੇ ਚ ਲੈਂਦਾ ਰਿਹਾ, ਕਹਿੰਦਾ ਉਹ ਨੀ ਯਾਰ ਪੱਕੀ ਲੱਗਦੀ, ਕਹਿੰਦਾ ਲਿਆ ਕੇ ਨਾ ਬਣੀ ਬੱਤਰੀ ਲਾ ਦੇਣੀ।
ਵਧਾਈ ਨਹੀਂ ਮੈਨੂੰ ਦਿੱਤੀ, ਲੈਂਟਰ ਪੈਣ ਡਿਆ ਉੱਤੇ।
ਤੁਹਾਨੂੰ ਬਹੁਤ ਬਹੁਤ ਵਧਾਈਆਂ, ਸਵੇਰੇ ਪਊਗਾ ਤੇ ਸਵੇਰੇ ਵਧਾਈ ਦੇਵਾਂਗੇ।
ਵਧਾਈਆਂ ਪਰੇ
ਹੈਂ।
ਅਜੇ
ਵਧਾਈ ਹੋਵੇ, ਉਹ ਲੈਂਟਰ ਵੀ ਪੈ ਜੂ, ਫੇਰ ਵਧਾਈ ਦੇ ਦਾਂਗੇ।
ਮੈਂ ਕਹਿੰਦਾ ਇੱਕੋ ਵਾਰੀ ਵਧਾਈ ਦੇਣੀ ਨਾ, ਪਹਿਲਾਂ ਪਹਿਲਾਂ ਨਹੀਂ ਕੋਈ ਵਧਾਈ ਭਾਜੀ ਅਜੇ।
ਅੱਛਾ।
ਕੱਲ ਦੇਵਾਂਗੇ ਵਧਾਈ।
ਮਹਾਰਾਜ।
ਨਾਲੇ ਪਕੌੜੇ ਖਾਵਾਂਗੇ।
ਹਰਗੁਣ, ਉਹ ਲੈ ਉਧਰ ਵੇ, ਹਰਗੁਣ ਵੱਲ ਵੇ।
ਪਕੌੜੇ ਅੱਜ ਵੀ ਆ ਜਾਣੇ ਐਡਵਾਂਸ ਚ।
ਰਸਗੁੱਲੇ ਲੈ ਆਣੇ ਸੀ ਨਾਲ ਕੱਲ ਮਿੱਠਾ ਮੁੱਠਾ।
ਲੈ ਆਵਾਂਗੇ, ਕਿਹੜੀ ਗੱਲ ਕੀਤੀ, ਲੈ ਆਵਾਂ, ਲੈ ਆਵਾਂਗੇ, ਲੈ ਖਤਮ।
ਨਹੀਂ ਨਹੀਂ, ਮੈਂ ਸੱਚੀ ਕਹਿਣੀ ਆ, ਮਜ਼ਾਕ।
ਇਹ ਕੱਲਿਆਂ ਨੇ, ਚਲੋ ਠੀਕ ਆ ਫਿਰ।
ਬਣ ਗਈ ਚਾਹ?
ਬਣ ਗਈ, ਬਣ ਗਈ, ਉੱਬਲਣ ਡਈ।
ਪੀ ਲਾ। ਚੱਲ ਇਸ ਤਰ੍ਹਾਂ ਹੀ ਆ ਖੋਲ।
ਹਾਂ, ਪੀ ਲਾ।
ਹਰਗੁਣ,
ਲਿਫਾਫੇ ਲਿਫਾਫਾ ਕਰ ਲੈਂਦੇ ਯਾਰ।
ਖਾਲੀ ਗਲਾਸ ਕੀ ਕਰਨ ਡਈ ਕੰਦੂ ਵੀ।
ਹਾਂ, ਇਹਦੀ ਟੋਕਰੀ ਲਾ ਮਾੜੀ ਜਿਹੀ।
ਅੱਜ ਮੰਜਾ ਡਾਹ ਲਿਆ ਆਪਾਂ ਬਾਹਰ ਹੀ ਅੱਜ, ਬਜਰੀ ਦੇ ਲਾਗੇ ਮੰਜਾ ਡਾਹਤਾ।
ਗੱਡੀ ਦੇ ਮਗਰਲੀ ਸੀਟ ਤੇ ਨਹੀਂ ਖੋਲੀ।
ਨਹੀਂ, ਆ ਕੱਪ ਚ ਪਾ ਲੈ, ਕੱਪ ਵਧੀਆ ਤਰੀਕੇ ਨਾਲ ਮੰਨ ਗਿਆ।
ਪਤਾ ਚਾਬੀ ਵੱਲ ਤੇਰਾ ਧਿਆਨ ਆ, ਲੈ
ਦਾੜ ਹਲਾਈ ਉਹਦੇ ਪੀਲੇ ਤੇ।
ਮੈਨੂੰ ਪਤਾ ਤੇਰਾ ਚਾਬੀ ਵੱਲ ਧਿਆਨ ਕੁੜੀਏ।
ਮੈਂ ਕੀ ਆਖਿਆ ਈ?
ਮੈਂ ਦੰਦ ਕਿਹਾ ਨਹੀਂ ਵਿਖਾ, ਐਵੇਂ ਵਿਖਾਈ ਜਾਣ ਡਿਆ। ਫੱਟੇ ਵੀ ਆ ਗਏ ਹੈ, ਚਾਹ ਵੀ ਆ ਗਈ ਆਪਣੀ।
ਉਹ ਤੁਹਾਡੀ ਟੇਪ ਉਹਦੇ ਵਿੱਚ ਡਿੱਗ ਪਈ
ਟੇਪ
ਚਾਹ ਪੀਓਗੇ ਭਾਈ?
ਜਿਹੜੀ ਉਹ ਪੀਲੀ ਜਿਹੀ।
ਚਾਹ
ਬੰਨਤਾ ਵੀਰਿਆਂ ਨੇ ਜਾਲ, ਬਹਿ ਜਾ ਬਹਿ ਜਾ ਹੋ ਗਈ।
ਦੇਖਿਆ ਗਾੜੀ ਤਾਂ ਨਹੀਂ ਕੋਈ।
ਵੇਖੀ ਸੇ ਚੱਲ ਉਹ ਰਹਿ ਗਿਆ ਚਰਗਲ ਪੂਰਨ ਵਾਲਾ, ਬਾਕੀ ਪੂਰ ਤੇ ਚਰਗਲ ਸਾਰੇ ਇਹਨਾਂ ਨੇ। ਚਲੋ ਵੀ ਚੱਲ ਦੱਸ ਇਹਨੂੰ ਕਰ ਦੋ ਬੰਦ। ਟੇਪਾਂ ਸ਼ੇਪਾਂ ਵੇਲਾ ਮੈਂ ਲਾਈਆਂ ਬੜੇ ਹਿਸਾਬ ਨਾਲ ਵੇਲਾ।
ਆਹ ਬੜਾ ਚਿਰ ਜਿਹਾ ਕਿੰਨਾ ਨੀਵਾਂ ਯਾਰ ਇਹ।
ਸਰੀਆ ਬੰਨਤਾ ਵੀਰਾਂ ਨੇ, ਹਨੇਰਾ ਹੋ ਗਿਆ ਕਾਫੀ। ਤੇ ਸਵੇਰੇ ਇਲੈਕਟ੍ਰੀਸ਼ਨ ਆਊਗਾ, ਉਹ ਕਰੂਗਾ ਆਪਣੀ ਕਾਰਵਾਈ। ਆਹ ਗੱਟੀਆਂ ਜਿਹੀਆਂ ਰਹਿ ਗਈਆਂ ਸਰੀਆ ਨਾਲ ਥੱਲੇ ਦੇਣ ਵਾਸਤੇ। ਰਹਿ ਗਿਆ ਕੁਛ ਭਾਜੀ ਅਜੇ? ਰਹਿ ਗਿਆ ਕੁਛ?
ਹਾਂਜੀ, ਸਰੀਏ ਕੱਟਣ ਵਾਲੇ ਰਹਿ ਗਏ।
ਰਹਿ ਗਿਆ ਕੁਛ ਹੁਣ? ਵੱਢ ਦਿਓ, ਕੋਈ ਗੱਲ ਨਹੀਂ, ਦੋ ਹੈਗੇ।
ਉਦਣ ਆ ਲੈਂਦੇ ਸੀ, ਚੱਲੇ ਨਹੀਂ ਵੇਖ ਲਾ, ਤੇ ਹੁਣ ਕਹਿੰਦਾ ਚੱਲ ਗਏ।
ਉਹ ਇਹਦੇ ਵਾਸਤੇ ਨਾ ਸਪੈਸ਼ਲ ਲੀਡ ਮੰਗਵਾਈ ਸੀ, ਤੁਹਾਨੂੰ ਮੈਂ ਦੱਸਦਾ ਵਾਂ। ਉਹ ਇਹਦੇ ਨਾਲ ਨਹੀਂ ਆਉਂਦੀ, ਉਹ ਆਨਲਾਈਨ ਵੱਖਰੀ ਮੰਗਵਾਉਣੀ ਪੈਂਦੀ। ਕਈ ਵਾਰ ਕਈਆਂ ਨੂੰ ਨਾਲ ਮਿਲ ਜਾਂਦੀ, ਕਈਆਂ ਨੂੰ ਨਹੀਂ ਮਿਲਦੀ, ਮੈਨੂੰ ਨਹੀਂ ਮਿਲੀ। ਆਹ ਵਾਲੀ ਲੀਡ ਹੁੰਦੀ ਹੈ, ਇਹਦਾ ਸਾਰਾ ਕੰਮ ਹੀ ਆਹ ਲੀਡ ਦਾ ਮੇਨ।
ਇਹ ਨਾਲ ਮਿਲੀ ਨਹੀਂ?
ਇਹ ਨਹੀਂ ਮਿਲੀ ਭਰਾਵਾ। ਇਹ ਹੁਣ ਨਹੀਂ, ਇੱਕ ਮਿੰਟ, ਹੁਣ ਕਈ ਜਾਣੇ ਕਹਿਣਗੇ ਭਾਜੀ ਵੀ ਆਈਫੋਨ ਦੀ ਜਿਹੜੀ ਚਾਰਜ ਕਰਨ ਵਾਲੀ ਲੀਡ ਹੁੰਦੀ ਉਹ ਹੁੰਦੀ ਆ, ਪਰ ਨਹੀਂ ਭਾਜੀ, ਆਹ ਸਪੈਸ਼ਲ ਹੁੰਦੀ ਆ ਆਹ ਵਾਲੀ ਲੀਡ ਜਿਹੜੀ ਆ, ਉਹ ਨਹੀਂ ਲੱਗਦੀ। ਹੁਣ ਉਹ ਵੀ ਇੱਕ ਬੰਨੇ ਜਿਹੜੀ ਓਰੀਜਨਲ ਲੀਡ ਆਈਫੋਨ ਚਾਰਜ ਕਰਨ ਵਾਲੀ ਹੁੰਦੀ, ਉਹ ਵੀ ਟਾਈਪ ਸੀ ਹੁੰਦੀ ਹੈ ਤੇ ਇੱਧਰੋਂ ਆਹ ਹੁੰਦੀ ਆ, ਪਰ ਭਾਜੀ ਉਹ ਨਹੀਂ ਲੱਗਦੀ, ਆਹ ਸਪੈਸ਼ਲ ਹੁੰਦੀ ਇੱਕ ਇਹਨਾਂ ਵਾਸਤੇ।
ਆਹੋ।
ਹੁਣ ਤੁਹਾਨੂੰ ਮੈਂ ਇਹਨਾਂ ਦਾ ਰਿਜ਼ਲਟ ਵੀ ਦਿਖਾਉਂਦਾ ਹਾਂ।
ਅੱਛਾ ਅੱਛਾ।
ਉਹ ਫੋਨ ਐਡ ਕਰਦੇ ਆ, ਠੀਕ ਆ।
ਇਹ ਲਾਉਣੀ ਪੈਣੀ ਨਾਲ ਲੀਡ।
ਇਹ ਨਾਲ ਲਾਉਣੀ ਪੈਣੀ। ਇਹ ਇਦਾਂ ਲਾ ਕੇ ਆਹ ਇਹਦੇ ਨਾਲ ਲਾ ਦੋ ਵੀ ਫੋਨ ਦੇ ਨਾਲ ਚਾਰਜਰ ਵਾਲੀ ਜਗ੍ਹਾ ਤੇ, ਠੀਕ ਆ। ਲਾਤਾ।
ਲੈ ਲੱਗ ਗਈ, ਲੱਗ ਗਈ।
ਹੁਣ ਰੁਕ ਜਾਓ, ਹੁਣ ਮੈਂ ਇਹਨੂੰ ਸੁੱਚ ਔਨ ਕਰ ਦਈਏ।
ਆਹ ਲੀਡ ਲਾ ਲਈ ਆਪਾਂ, ਕਰ ਲਿਆ ਨਾਲ ਅਟੈਚ। ਹੁਣ ਪਤਾ ਨਹੀਂ ਬਾਅਦ ਚ
ਹੁਣ ਇਹਨੂੰ ਵੀ ਸੁੱਚ ਔਨ ਕਰ ਦੋ ਇਹਦਾ ਵੀ। ਹੁਣ ਲੱਗਾ ਅਟੈਚ ਹੋਣਾ, ਵੇਖੋ, ਸੁੱਚ ਔਨ ਕਰ ਦਈਏ ਇਹਦਾ। ਹਾਂ, ਹੋ ਗਿਆ, ਚੱਲ ਹੁਣ ਵੇਖਿਓ।
ਆ ਨਾਲ ਹੀ ਰਹਿਣਾ ਵਾ।
ਹਾਂ, ਇਹ ਨਾਲ ਹੀ ਨਾਲ ਹੀ ਨਾਲ ਹੀ। ਇਹ ਮੇਰੇ ਵਾਲੇ ਫੋਨ ਤੇ ਇੱਥੇ ਲੱਗ ਜਾਂਦਾ, ਤੁਹਾਡੇ ਵਾਲੇ ਤੇ ਕਵਰ ਨਹੀਂ ਨਹੀਂ, ਇੱਥੇ ਗੈਪ 'ਚ ਹੈਗਾ। ਮੈਂ ਇਹਨੂੰ ਕਵਰ ਨੂੰ ਚੁੱਕ ਕੇ ਨਾ ਮਗਰ ਚੁੰਡੀ ਚੜਾ ਦਿੰਦਾ ਨਇਆ ਕਰਕੇ।
ਅੱਛਾ ਠੀਕ।
ਇਹ ਨਾਲ ਹੀ ਲੱਗਦਾ ਭਾਜੀ, ਇਹ ਭਾਵੇਂ ਰੋਡ ਦਾ ਲੈ ਲਓ ਤਾਂ ਵੀ ਨਾਲ ਲੱਗਣਾ ਆ।
ਅੱਛਾ, ਉਹ ਨਾਲ ਸਾਰੇ ਨਾਲ ਚੁੱਕੀ ਫਿਰਦੇ ਹੋਣੇ ਫਿਰ।
ਹਾਂ, ਉਹ ਨਾਲ ਹੀ ਲੱਗਦਾ ਸਾਰਿਆਂ ਦੇ। ਹੁਣ ਆਹ ਨਾਲ ਮੈਂ ਕਿਹਾ ਬਿੱਲੀ ਜੀ ਵੀ ਲਾ ਦੇਣਾ ਆਈਡੀਆ ਵੀ ਰਿਜ਼ਲਟ ਤੁਹਾਨੂੰ ਦਿਖਾਉਂਦੇ ਚੰਗੀ ਤਰ੍ਹਾਂ ਫਿਰ ਕੇ। ਇਹ ਬਣੀਆਂ ਹੁੰਦੀਆਂ ਦਿਖੀਆਂ ਹੁੱਕਾਂ ਜਿਹੀਆਂ ਬਣੀਆਂ ਆੜੀਆਂ। ਇਹ ਐ ਰੱਖਣਾ ਆ, ਲੱਗ ਗਿਆ ਵੇਖੋ ਹੁਣ, ਠੀਕ ਆ, ਹੋ ਗਿਆ ਨਾ ਅਟੈਚ। ਹੁਣ ਵੇਖਿਓ। ਹਾਂਜੀ, ਚਾਲੂ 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 ਕੇ ਪੂਰੀ ਗੱਲਬਾਤ ਚੱਲਣ ਦੀ ਪੂਰੀ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਹੋ ਸਾਰੇ?
ਬੋਲ ਬੋਲ, ਤੈਨੂੰ ਬੋਲੀ।
ਬੋਲਣ ਡਿਆ, ਬੋਲਣ ਡਿਆ, ਆਵਾਜ਼ ਆ ਰਹੀ? ਹਾਂਜੀ, ਬੋਲ ਭਲਾ, ਇਹਨੂੰ ਕਰੋ ਮੇਰੇ ਵੱਲ ਨੂੰ ਨਾਲੇ ਫੋਨ।
ਮੈਂ ਉਹ ਕਰਨ ਡਿਆ, ਮੈਂ ਕਿਹਾ ਇਹ ਚੋਂ ਕੋਈ ਆਉਂਦੀ ਆਵਾਜ਼ ਕੋਈ?
ਨਹੀਂ, ਇਹ ਚੋਂ ਨਹੀਂ ਆਉਣੀ, ਇਹ ਚੋਂ ਕੁਛ ਨਹੀਂ ਆਉਣੀ, ਬਸ ਇਹ ਚੋਂ ਆਉਣੀ ਆ। ਆਵਾਜ਼ ਆ ਰਹੀ? ਸਾਰੇ ਜਣੇ ਦੱਸਿਓ ਭਲਾ ਕਿੱਦਾਂ ਹੈ, ਕਲੀਅਰ ਆ, ਓਕੇ ਰਿਪੋਰਟ ਆ? ਹੁਣ ਲਾ ਕੇ ਨਾ ਆਵਾਜ਼ ਸੁਣੋ ਭਲਾ ਕਿੱਦਾਂ।
ਵਧੀਆ ਵਧੀਆ, ਬਹੁਤ ਵਧੀਆ ਕੁਆਲਿਟੀ ਇਹਦੀ। ਸੁਣੀ ਲਈ ਹੋਣੀ ਆਵਾਜ਼ ਤੁਸੀਂ ਇਹਦੀ।
ਆਹ ਦੇਖੋ, ਆਹ ਵੇਖਦੇ ਨੇ।
ਉੱਠ ਗਈ।
ਚਾ ਚਾ ਚਾ, ਕਾਕਾ ਕਿੱਥੇ ਕਾਕਾ?
ਹਾਈ ਨੀ ਕਾਕਾ, ਕਾਕਾ ਨੀ ਕਿਤੇ ਕਾਕਾ ਸਾਡਾ ਆ ਕਾਕੇ ਜੀ।
ਐਨੀ ਕਾਕਾ ਆਪਣੇ ਆਪ ਨੂੰ ਕਹੂਗਾ ਮੈਂ ਕਾਕਾ ਹੈ। ਨਹੀਂ ਤੇ ਤੂੰ ਕਾਕਾ ਵਾ ਤੇ ਫਿਰ ਇਹਦੋਂ ਛੋਟੇ ਕਿਹੜੇ ਕਾਕੇ, ਹੋਰ ਕਿਹੜੇ ਕਾਕੇ ਹੁੰਦੇ?
ਪਾਈ ਕਰ ਦੋ।
ਕਾਲੇ ਦੇ ਨਾਲ ਵੱਜੇ ਵੱਡਾ ਬੱਚਾ ਵੇ ਹੱਥ ਸੇ ਕੁੱਟੀ।
ਲੈ ਲੈ, ਆਹ ਹੱਥ ਸੇਕਣ ਡਈ।
ਚੱਲ ਵਧੀਆ ਯਾਰ।
ਹੁਣ ਇਹਦੀ ਨਾ ਬੈਟਰੀ ਡੈੱਡ ਹੋ ਗਈ ਆ, ਸਾਈਨ ਆਉਂਦਾ, ਸੁੱਚ ਆਫ ਹੋ ਗਿਆ ਆਪਣੇ ਆਪ, ਫੇਰ ਬੰਦ ਹੋ ਗਿਆ। ਇਹਦੀ ਬੈਟਰੀ ਡੈੱਡ ਆ, ਵਿਖਾ ਨਿਸ਼ਾਨ ਤਾਂ ਹੀ ਆ ਰਿਹਾ। ਹੁਣ ਇਹਨੂੰ ਚਾਲੂ ਕਰਦੇ ਹਾਂ। ਇਹਦਾ ਨੀ ਨਾ ਆ ਰਿਹਾ, ਉਹਦਾ ਆ ਰਿਹਾ ਨਾ, ਉਹਦੀ ਬੈਟਰੀ ਡੈੱਡ ਹੋ ਗਈ ਨਾ।
ਹੂੰ ਹੂੰ
ਉਹ ਚਾਰਜਰ ਨਹੀਂ ਉਦੋਂ ਦੇ ਲਿਆ ਕੇ ਲਾਏ ਤੇ ਇਦਾਂ ਬਸ ਮਗਰੋਂ ਆਏ ਜਿੱਦਾਂ।
ਆ ਵੀ ਚਾਰਜ ਕਰਨਾ ਪੈਂਦਾ?
ਹਾਂ, ਚਾਰਜਰ ਸਾਰੇ ਕਰਨੇ ਪੈਣੇ ਭਾਜੀ।
ਅੱਛਾ
ਇੱਕ ਇਹਦੇ ਵਿੱਚ 7000 ਦਾ ਮਾਡਲ ਆਉਂਦਾ ਜਿਹਦੇ ਵਿੱਚ ਡੱਬੀ ਹੁੰਦੀ, ਡੱਬੀ ਚਾਰਜਰ ਲੱਗਦੀ ਬਸ।
ਅੱਛਾ, ਕੱਲੀ ਉਹ ਲੱਗਣੀ।
ਹਾਂ, ਇਦਾਂ ਇਹਨੂੰ ਕੱਲੇ ਕੱਲੇ ਨੂੰ ਚਾਰਜ ਲਾਉਣਾ ਪੈਂਦਾ।
ਇਹ ਤਿੰਨੇ ਹੋਣੇ ਚਾਰਜਰ ਹਨ।
ਹੋਰ ਹੋਰ ਤੰਨੇ ਤੰਨੇ ਆਹ ਤਾਂ ਮੋਬਾਈਲ ਦੇ ਨਾਲ ਹੀ ਹੋਈ ਜਾਣਾ ਨਾ ਆਹ ਜਿਹੜਾ।
ਅੱਛਾ ਅੱਛਾ, ਇਹ ਮੋਬਾਈਲ।
ਮੋਬਾਈਲ ਦੇ ਨਾਲ ਹੀ ਹੋਈ ਜਾਣਾ ਇਹਨੇ। ਆਹ ਕਰਨੇ ਪੈਣੇ ਇਦਾਂ ਸਿਸਟਮ।
ਪਾਈ ਕਰ ਦੋ ਉੱਪਰ ਤੇ ਪਾਈ।
ਠੀਕ ਹੈ ਨਾ? ਵਧੀਆ ਨਾ? ਵੇਖ ਲਓ, ਓਕੇ ਹੋ ਗਿਆ ਨਾ ਕੰਮ?
ਕੁੜੀ ਤਾਂ ਹੱਸਦੀ ਰਹਿੰਦੀ ਸਾਡੀ ਹਨਾ।
ਬੜੀ ਬੀਬੀ ਵਿਚਾਰੀ ਹੈ।
ਰੋਂਦੀ ਬੜਾ ਹਨਾ।
ਇਹ ਤੁਹਾਡੇ ਆਉਣੇ ਆ।
ਕੁੜੀਏ ਬਹਿੰਦੀ ਨਹੀਂ, ਬਹਿ ਜਾ।
1 ਫਰਵਰੀ ਨੂੰ ਆਉਣਾ ਤੁਹਾਡਾ ਇਹ।
ਆਹੋ, ਪਰਸੋਂ ਚੌਥੇ ਆਉਣਾ।
ਪਰਸੋਂ ਚੌਥ ਕਿੱਦਾਂ? ਹਾਂ ਹਾਂ ਹਾਂ, ਆਹੋ ਆਹੋ।
ਹੈਂ
ਕਹਿੰਦੀ ਆ ਜਾ। ਹਾਂ, ਕਾਕੇ ਨੇ ਨਹੀਂ ਕਰਾ ਦੋ ਕਾਕੇ ਨੂੰ। ਆ ਵਾਹ ਵਾਹ ਵਾਹ।
ਇੱਕ ਨਾ।
ਜੀ ਪਹੁੰਚ ਗਏ ਆਪਾਂ ਘਰ ਤੇ ਹਨੇਰਾ ਆਪਾਂ ਨੂੰ ਕਾਫੀ ਹੋ ਗਿਆ ਸੀ, ਕਿਉਂਕਿ ਮੈਂ ਤੇ ਉੱਥੋਂ ਪਲਾਟ ਦੇ 7:30 8 ਵਜੇ ਆਇਆ। ਕਿਰਨ ਨੂੰ ਮੈਂ ਭੇਜਤਾ ਸੀ ਘਰੇ, ਇੱਕ ਨੇ ਘਰੇ ਚਲ ਗਈ ਸੀ ਉੱਧਰ, ਫਿਰ ਉਹਨੂੰ ਘਰੋਂ ਲੈ ਕੇ ਤੇ ਫਿਰ ਮੈਂ ਹੁਣ ਆਇਆ ਆਪਣੇ ਘਰ। ਮਿਲਦੇ ਹਾਂ ਸਵੇਰੇ ਸੋਹਣੇ ਜਿਹੇ ਵਲੌਗ ਦੇ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।